ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਅੱਜ ਮੈਂ ਲੱਗੀ ਆ ਜੀ ਇੱਕ ਔਰਗੈਨਿਕ ਬਹੁਤ ਹੀ ਵਧੀਆ ਜਿਹੜੀ ਖਾਦ ਬਣਾਉਣ, ਜਿਹਦੇ ਵਿੱਚ ਕਿ ਆਪਾਂ ਨੂੰ ਲਗਭਗ ਸਾਰੇ ਜਿਹੜੇ ਆ ਨਿਊ ਨਿਊਟਰੀਐਂਟ ਮਿਲ ਜਾਣੇ ਆਪਣੇ ਬੂਟਿਆਂ ਨੂੰ। ਔਰਗੈਨਿਕ ਤੌਰ ਤੇ ਜਿਹੜੇ ਆਪਾਂ ਨੂੰ ਚਾਹੀਦੇ ਹੁੰਦੇ ਆ, ਉਹ ਲਗਭਗ ਪੂਰਤੀ ਹੋ ਜਾਂਦੀ ਆ, ਤੇ ਜਿਹੜੀ ਥੋੜੀ ਰਹਿ ਜਾਂਦੀ ਆ ਉਹਦੇ ਵਾਸਤੇ ਇੱਕ ਆਪਾਂ ਅਲੱਗ ਬਣਾਉਣੇ ਹੁੰਦੇ ਆ, ਜਿਹਦੇ ਵਿੱਚ ਕਿ ਆਪਾਂ ਲੋਹੇ ਦੀਆਂ ਜਿਹੜੀਆਂ ਮੇਖਾਂ ਹੁੰਦੀਆਂ ਆ ਉਹਦੀ ਵਰਤੋਂ ਕਰਾਂਗੇ ਲਗਭਗ ਇੱਕ ਕਿਲੋ ਦੇ ਕਰੀਬ। ਉਹ ਆਪਾਂ ਇੱਕ ਦੋ ਦਿਨ ਤੱਕ ਤੁਹਾਡੇ ਲਈ ਵੀਡੀਓ ਜਿਹੜੀ ਸ਼ੇਅਰ ਕਰ ਦੇਵਾਂਗੇ। ਇਹ ਮੈਂ ਹੁਣ ਤਾਂ ਬਣਾ ਕੇ ਰੱਖ ਰਹੀ ਹਾਂ ਕਿਉਂਕਿ ਸਰਦੀਆਂ ਵਾਲੀਆਂ ਜਿਹੜੀਆਂ ਆਪਾਂ ਸਬਜ਼ੀਆਂ ਜਾਂ ਹਰੀਆਂ ਸਬਜ਼ੀਆਂ ਕੋਈ ਵੀ ਆਪਾਂ ਲਗਾਣੀ ਆ ਨਾ, ਤੇ ਉਹਦੇ ਵਾਸਤੇ ਮੈਂ ਇਹ ਖਾਦ ਜਿਹੜੀ ਉਹ ਲੱਗੀ ਆ ਬਣਾਉਣ। ਇਹਦੇ ਵਾਸਤੇ ਜਿਹੜੀ ਆਪਾਂ ਨੂੰ ਸਮੱਗਰੀ ਚਾਹੀਦੀ ਆ ਉਹ ਆਪਾਂ ਤੁਹਾਡੇ ਨਾਲ ਸ਼ੇਅਰ ਕਰ ਦਿੰਨੇ ਆ ਵੀਡੀਓ, ਤੇ ਤੁਸੀਂ ਵੀ ਹੁਣ ਜ਼ਰੂਰ ਬਣਾ ਕੇ ਰੱਖਿਓ ਜੇ ਤੁਸੀਂ ਔਰਗੈਨਿਕ ਸਬਜ਼ੀ ਵਗੈਰਾ ਲਗਾਣੀ ਆ ਤਾਂ ਉਹਦੇ ਵਾਸਤੇ ਬਹੁਤ ਹੀ ਜ਼ਰੂਰੀ ਆ। ਤੇ ਕੁਛ ਆਪਾਂ ਹਲਦੀ ਦੇ ਬੂਟਿਆਂ ਨੂੰ ਵੀ ਦੇਣਾ ਆ, ਤੇ ਕੁਛ ਜੋ ਵੀ ਤੁਸੀਂ ਅੱਗੇ ਸਬਜ਼ੀ ਲਗਾ ਰਹੇ ਹੋ ਉਹਦੇ ਵਾਸਤੇ ਤੁਸੀਂ ਬਣਾ ਸਕਦੇ ਹੋ। ਸਭ ਤੋਂ ਮੇਨ ਆਪਾਂ ਨੂੰ ਚਾਹੀਦੀ ਜੀ ਲੱਸੀ। ਇਹ ਮੈਂ ਦਸ ਕਿਲੋ ਲੱਸੀ ਲੈ ਲਈ ਆ ਤੇ ਤਿੰਨ ਕਿਲੋ ਮੈਂ ਲੈ ਲਈ ਜੀ ਇਹ ਸਰੋਂ ਦੀ ਖਲ। ਇਹ ਆਪਣਾ ਘਰ ਦੀ ਖਲ ਹੀ ਆ ਆਪਾਂ ਜਿਹੜੀ ਆਪਾਂ ਘਰੇ ਆਪਣੇ ਤੇਲ ਕੱਢਦੇ ਆ, ਤੇਲ ਵੀ ਆਪਾਂ ਘਰੇ ਹੀ ਕੱਢੀਦਾ ਆ, ਤੇ ਉਹ ਮਸ਼ੀਨ ਦੇ ਨਾਲ ਨਾ ਇੰਨੀ ਬਰੀਕ ਹੀ ਖਲ ਨਿਕਲਦੀ ਆ, ਇੱਦਾਂ ਦੀ ਨਿਕਲਦੀ, ਚੂਰਾ ਹੀ ਨਿਕਲਦਾ, ਮਤਲਬ ਪੀਸ ਨਹੀਂ ਨਿਕਲਦੇ ਹੈਗੇ, ਇਸ ਤਰ੍ਹਾਂ ਦੀ ਨਿਕਲਦੀ ਆ। ਤੇ ਦੋ ਸੌ ਗ੍ਰਾਮ ਮੈਂ ਲੈ ਲਿਆ ਜੀ ਗੁੜ। ਤੇ ਬਾਕੀ ਮੇਨ ਸਭ ਤੋਂ ਇਹਦੇ ਵਾਸਤੇ ਹੈਗੇ ਆ ਇਹ ਜਿਹੜੀਆਂ ਪਾਥੀਆਂ, ਕੰਡੇ, ਤੁਸੀਂ ਕੁਛ ਵੀ ਇਹਨੂੰ ਕਹਿ ਸਕਦੇ ਹੋ ਜੋ ਜੋ ਤੁਹਾਡੇ ਇਲਾਕੇ ਵਿੱਚ ਕਹਿੰਦੇ ਆ। ਜੇ ਤੁਹਾਨੂੰ ਇਹ ਨਹੀਂ ਮਿਲਦੇ ਤਾਂ ਤੁਸੀਂ ਗੋਬਰ ਵੀ ਲੈ ਸਕਦੇ ਹੋ ਇਹਦੇ ਵਾਸਤੇ। ਸੁੱਕਾ ਗੋਬਰ ਜੇ ਤੁਹਾਨੂੰ ਮਿਲ ਜਾਵੇ ਸਾਫ਼ ਸੁਥਰਾ ਤਾਂ ਤੁਸੀਂ ਉਹ ਲੈ ਲਓ। ਤੇ ਮੇਰੇ ਕੋਲ ਇਹ ਪਏ ਸੀ ਤੇ ਮੈਂ ਇਹੀ ਲੈ ਰਹੀ ਹਾਂ। ਤੇ ਇੱਧਰ ਮੈਂ ਲੈ ਲਿਆ ਟੱਬ, ਸੌ ਲੀਟਰ ਦਾ ਟੱਬ ਆ ਮੇਰੇ ਕੋਲ। ਸਭ ਤੋਂ ਪਹਿਲਾਂ ਮੈਂ ਇਹਦੇ ਵਿੱਚ ਪਾਉਂਗੀ ਜਿਹੜੀ ਆਪਣੀ ਹੈਗੀ ਆ ਲੱਸੀ, ਕਿਉਂਕਿ ਮੈਂ ਵੀਡੀਓ ਆਪ ਹੀ ਬਣਾ ਰਹੀ ਹਾਂ, ਇਸ ਕਰਕੇ ਮੈਨੂੰ ਵਿੱਚੋਂ ਵੀਡੀਓ ਕੱਟਣੀ ਵੀ ਪੈਣੀ ਆ ਤਾਂ ਕਿ ਮੈਂ ਲੱਸੀ ਇਹਦੇ ਵਿੱਚ ਪਾ ਸਕਾਂ। ਇਹ ਮੈਂ ਲੱਸੀ ਕਰ ਦਿੱਤੀ ਢੇਰੀ। ਪਹਿਲਾਂ ਮੈਂ ਪਾਣੀ ਦਸ ਕੁ ਲੀਟਰ ਹੀ ਪਾਇਆ ਵਾ ਤੇ ਬਾਕੀ ਆਪਾਂ ਬਾਅਦ ਚ ਲੋੜ ਮੁਤਾਬਕ ਪਾ ਲਵਾਂਗੇ। ਤੇ ਹੁਣ ਇਹਦੇ ਵਿੱਚ ਮੈਂ ਪਾ ਰਹੀ ਹਾਂ ਖਲ। ਇਹਨੂੰ ਬਣਨ ਨੂੰ ਲਗਭਗ ਮਹੀਨਾ ਸਵਾ ਮਹੀਨਾ ਤਾਂ ਲੱਗ ਹੀ ਜਾਣਾ ਆ, ਕਿਉਂਕਿ ਪਾਥੀਆਂ ਚਲੋ ਆਪਣੀਆਂ ਦੋ ਤਿੰਨ ਸਾਲ ਪੁਰਾਣੀਆਂ ਆ ਤੇ ਉਹਨਾਂ ਨੂੰ ਤਾਂ ਇੰਨੀ ਲੋੜ ਨਹੀਂ ਹੈਗੀ ਆਪਾਂ ਨੂੰ ਡੀਕੰਪੋਜ਼ ਕਰਨ ਦੀ, ਲੇਕਿਨ ਜਿਹੜੀ ਸਰੋਂ ਦੀ ਖਲ ਪਾ ਰਹੇ ਆ ਆਪਾਂ, ਇਹ ਡੀਕੰਪੋਜ਼ ਹੋਣੀ ਬਹੁਤ ਜ਼ਰੂਰੀ ਆ। ਗੁੜ ਵੀ ਆਪਾਂ ਮਿਕਸ ਕਰ ਦਿੱਤਾ ਵਿੱਚ ਹੀ। ਤੇ ਹੁਣ ਲਗਭਗ ਇਹਨੂੰ ਆਪਾਂ ਸ਼ਾਮਾਂ ਤਾਈਂ ਪਿਆ ਰਹਿਣ ਦੇਵਾਂਗੇ ਤਾਂ ਕਿ ਜਿਹੜਾ ਗੁੜ ਵਾ ਨਾ ਉਹ ਬਿਲਕੁਲ ਮੈਲਟ ਹੋ ਜਾਵੇ। ਤੇ ਜੇ ਤੁਹਾਡੇ ਕੋਲ ਟਾਈਮ ਨਹੀਂ ਹੈਗਾ ਤੇ ਤੁਸੀਂ ਤੁਰੰਤ ਵੀ ਗੁੜ ਗੁੜ ਜਿਹੜਾ ਵਾ ਪੀਸ ਕੇ ਪਾ ਸਕਦੇ ਹੋ। ਤੇ ਹੁਣ ਆਪਾਂ ਅੱਗੇ ਸ਼ਾਮਾਂ ਨੂੰ ਅੱਗੇ ਜਿਹੜੀਆਂ ਪਾਥੀਆਂ ਪਾਣੀਆਂ ਸ਼ਾਮ ਨੂੰ ਪਾਉਂਦੇ ਆ। ਸ਼ਾਮ ਦਾ ਟਾਈਮ ਹੋ ਗਿਆ ਤੇ ਹੁਣ ਮੈਂ ਆ ਗਈ ਸੀ ਛੱਤ ਤੇ ਦੁਬਾਰਾ, ਤੇ ਇਹ ਪਾਥੀਆਂ ਜਿਹੜੀਆਂ ਆਪਾਂ ਸਾਰੀਆਂ ਇਹਦੇ ਵਿੱਚ ਪਾ ਦੇਵਾਂਗੇ।
ਹੁਣ ਮੈਂ ਪਾ ਕੇ ਜਾਣੀਆਂ ਆ ਰਾਤ ਨੂੰ ਇਹ ਪਾਥੀਆਂ ਵਿੱਚ, ਤੇ ਸਵੇਰੇ ਆਣ ਕੇ ਜਿਹੜੀਆਂ ਆਪਾਂ ਨੂੰ ਇਹ ਕੱਢਣੀਆਂ ਪੈਣੀਆਂ ਆ। ਉਦੋਂ ਤੱਕ ਜਿਹੜੀ ਲੱਸੀ ਪਾਣੀ ਇਹਨੇ ਸਾਰਾ ਜਿਹੜਾ ਸੋਕ ਕਰਨਾ ਆ ਨਾ, ਉਹ ਇਹਨੇ ਕਰ ਲੈਣਾ ਆ ਜਿੰਨੀ ਕੁ ਜ਼ਰੂਰਤ ਆ ਪਾਥੀਆਂ ਨੂੰ, ਕਿਉਂਕਿ ਆਪਾਂ ਬਹੁਤ ਜ਼ਿਆਦਾ ਇਹਨਾਂ ਨੂੰ ਗਾਲਣਾ ਨਹੀਂ ਇਹਦੇ ਵਿੱਚ, ਸਿਰਫ ਆਪਾਂ ਗਿੱਲੀਆਂ ਹੀ ਕਰਨੀਆਂ। ਪਹਿਲਾਂ ਮੈਂ ਸਾਰੀਆਂ ਢੇਰੀ ਕਰ ਲਵਾਂ, ਫਿਰ ਅੱਗੇ ਆਪਾਂ ਤੁਹਾਨੂੰ ਦਿਖਾਉਂਦੇ ਵੀਡੀਓ। ਤੁਸੀਂ ਦੇਖ ਸਕਦੇ ਹੋ ਟੱਬ ਮੈਂ ਪੂਰਾ ਭਰ ਦਿੱਤਾ ਆ, ਤੇ ਹੁਣ ਇਹਦੇ ਉੱਤੇ ਨਾ ਆਪਾਂ ਇਹਦਾ ਢੱਕਣ ਦੇ ਕੇ ਤੇ ਭਾਰ ਉੱਤੇ ਦੇ ਦੇਵਾਂਗੇ ਤਾਂ ਕਿ ਜਿਹੜੀਆਂ ਪਾਥੀਆਂ ਸਾਰੀਆਂ ਵਿੱਚ ਡੁੱਬ ਜਾਣ। ਤੇ ਇਸ ਤੋਂ ਬਾਅਦ ਫਿਰ ਆਪਾਂ ਸਵੇਰੇ ਜਿਹੜੀ ਇਹਨਾਂ ਸਾਰੀਆਂ ਨੂੰ ਆਪਾਂ ਕੱਢ ਲੈਣਾ ਵਿੱਚੋਂ, ਕੱਢ ਕੇ ਇਹਨਾਂ ਨੂੰ ਸੁਕਾ ਲੈਣਾ ਧੁੱਪੇ। ਧੁੱਪੇ ਰੱਖਣ ਤੋਂ ਪਹਿਲਾਂ ਆਪਾਂ ਇਹਨਾਂ ਨੂੰ ਨਾ ਬਿਲਕੁਲ ਬਰੀਕ ਬਰੀਕ ਕਿਸੇ ਹਥੌੜੀ ਦੇ ਨਾਲ ਜਾਂ ਕਿਸੇ ਵੀ ਡੰਡੇ ਥਾਪੀ ਦੇ ਨਾਲ ਆਪਾਂ ਇਹਨਾਂ ਨੂੰ ਜਿਹੜਾ ਬਰੀਕ ਬਰੀਕ ਜਿਹੜਾ ਵਾ ਉਹ ਆਪਾਂ ਇਹਨਾਂ ਨੂੰ ਮਤਲਬ ਕਿ ਪੀਸ ਲੈਣਾ, ਬਿਲਕੁਲ ਬਰੀਕ ਕਰ ਲੈਣਾ। ਆਹ ਦੇਖੋ, ਆਹ ਮੇਰੇ ਕੋਲ ਨਾ ਪਹਿਲੀਆਂ ਪਈਆਂ ਜਿਹੜੀਆਂ ਮੈਂ ਪਹਿਲਾਂ ਬਣਾ ਕੇ ਰੱਖੀਆਂ ਹੋਈਆਂ, ਅੱਜ ਤੋਂ ਕੋਈ ਵੀਹ ਪੱਚੀ ਦਿਨ ਮੈਂ ਪਹਿਲਾਂ ਬਣਾਇਆ ਸੀ ਇਹ, ਤੇ ਇਹ ਹੁਣ ਖਤਮ ਹੋ ਚੁੱਕਾ ਆ ਕਿਉਂਕਿ ਮੈਂ ਹਲਦੀ ਨੂੰ ਪਾਤਾ ਕੁਛ, ਤੇ ਇਹ ਜ਼ਿਆਦਾ ਬਰੀਕ ਨਹੀਂ ਮੈਂ ਕਰਕੇ ਰੱਖਿਆ, ਇਸ ਤਰ੍ਹਾਂ ਦਾ ਹੀ ਸੀਗਾ। ਤੇ ਹੁਣ ਮੈਂ ਇਹਨੂੰ ਲੱਗੀ ਆ ਬਰੀਕ ਕਰਨ, ਤੇ ਇਹ ਮੈਂ ਹਲਦੀ 'ਚ ਪਾ ਦੇਣਾ ਹੁਣ ਕਿਉਂਕਿ ਇਹ ਪਹਿਲਾਂ ਦਾ ਬਣਿਆ ਹੋਇਆ ਵਾ। ਤੇ ਇਹ ਮੈਂ ਬੋਰੇ ਤੇ ਲਿਫਾਫੇ 'ਚ ਪਾਇਆ ਹੋਇਆ ਸੀ ਤਾਂ ਕਿ ਜਿਹੜੀ ਇਹਦੀ ਨਮੀ ਆ ਨਾ ਉਹ ਖਤਮ ਨਾ ਹੋਵੇ। ਤੇ ਐਤਕੀਂ ਤਾਂ ਖੈਰ ਵੈਸੇ ਹੀ ਨਮੀ ਖਤਮ ਨਹੀਂ ਹੋਈ ਕਿਉਂਕਿ ਮੀਂਹ ਵਗੈਰਾ ਬਹੁਤ ਪੈ ਤੇ ਵੈਸੇ ਹੀ ਮੋਇਸਚਰ ਬਹੁਤ ਆ। ਤੇ ਹੁਣ ਮੈਂ ਸਾਰਾ ਇਸ ਤਰ੍ਹਾਂ ਪੀਸ ਕੇ ਬਿਲਕੁਲ ਵਧੀਆ ਖਾਦ ਬਣ ਜਾਂਦੀ ਹੈ, ਕੋਈ ਇਹਦੇ ਨਾਲ ਫੰਗਸ ਵਗੈਰਾ ਕੁਛ ਨਹੀਂ ਲੱਗਦੀ ਜੇ ਇਸ ਤਰ੍ਹਾਂ ਤੁਸੀਂ ਬਣਾਓ ਤਾਂ। ਤੇ ਪਰ ਉਹੀ ਆ ਵੀ ਇਹਨੂੰ ਰੱਖਣਾ ਦੋ ਮਹੀਨੇ ਪੈਂਦਾ, ਦੋ ਮਹੀਨੇ ਤੋਂ ਬਾਅਦ ਹੀ ਇਹਨੂੰ ਤੁਸੀਂ ਵਰਤਣਾ। ਇਹ ਨਹੀਂ ਵੀ ਹੁਣੇ ਤੁਸੀਂ ਗਿੱਲੀਆਂ ਗਿੱਲੀਆਂ ਪਾਥੀਆਂ ਲਈਆਂ ਤੇ ਉਹਨਾਂ ਨੂੰ ਭਿਆਂ ਤੇ ਭੇਂ ਕੇ ਪਾਤਾ, ਇਸ ਤਰ੍ਹਾਂ ਨਹੀਂ ਪਾਉਣਾ ਕਿਉਂਕਿ ਫਿਰ ਬੂਟੇ ਨੂੰ ਫੰਗਸ ਲੱਗ ਜਾਣੀ ਆ, ਕਿਉਂਕਿ ਵਿੱਚ ਲੱਸੀ ਆ ਨਾ ਇਹਦੇ। ਤੇ ਆਹ ਆਪਣਾ ਪਹਿਲਾਂ ਦਾ ਪਿਆ ਵਾ, ਇਹ ਮੈਂ ਹੁਣ ਪਾ ਦੇਣਾ ਆ। ਖਾਦ ਨੂੰ ਆਪਾਂ ਦੇਖੋ ਚੰਗੀ ਤਰ੍ਹਾਂ ਬਿਲਕੁਲ ਕੁੱਟ ਲਿਆ ਆ। ਤੇ ਆਹ ਮੈਂ ਲੈ ਲਿਆ ਇੱਕ ਡੱਬਾ, ਲਗਭਗ ਇਹਦੇ ਵਿੱਚ ਅੱਧਾ ਕਿਲੋ ਚੀਜ਼ ਪੈਂਦੀ ਆ। ਤੇ ਇੱਕ ਇੱਕ ਡੱਬਾ ਇਸ ਤਰ੍ਹਾਂ ਮੈਂ ਇੱਕ ਇੱਕ ਬੂਟੇ ਨੂੰ ਪਾ ਦੇਣਾ ਆ। ਜਿੰਨੇ ਵੀ ਮੇਰੇ ਆ ਅਰਬੀ ਦੇ ਬੂਟੇ ਆ ਜਾਂ ਮੈਂ ਹਲਦੀ ਨੂੰ ਤੇ ਅਰਬੀ ਨੂੰ ਪਾ ਰਹੀ ਆ ਇਹ, ਤੇ ਆਪਾਂ ਇਸ ਤਰ੍ਹਾਂ ਵਿੱਚ ਇਹਦੇ ਛਿੜਕ ਦੇਣੀ ਆ। ਕੋਈ ਬਹੁਤ ਵੱਡਾ ਨਹੀਂ ਹੁੰਦਾ ਵੀ ਇਸ਼ੂ ਨਹੀਂ ਹੈਗਾ ਪਾਉਣ ਦਾ, ਬਸ ਇਸ ਤਰ੍ਹਾਂ ਇੱਕ ਇੱਕ ਡੱਬਾ ਇਹਦੇ ਵਿੱਚ ਸਿੱਟ ਕੇ, ਕਿਉਂਕਿ ਇਹਨੂੰ ਗੁੱਡਣਾ ਨਹੀਂ ਹੈਗਾ, ਹਲਦੀ ਨੂੰ ਗੁੱਡੀ ਦਾ ਨਹੀਂ ਹੁੰਦਾ। ਬਸ ਇਸ ਤਰ੍ਹਾਂ ਇੱਕ ਇੱਕ ਡੱਬਾ ਪਾ ਦੇਣਾ। ਅਗਰ ਗਿੱਲਾ ਆ ਤੇ ਫਿਰ ਤਾਂ ਲੋੜ ਨਹੀਂ ਪਾਣੀ ਦੇਣ ਦੀ, ਤੇ ਜੇ ਬਿਲਕੁਲ ਤੁਹਾਡੀ ਸੁੱਕ ਚੁੱਕੀ ਆ ਹਲਦੀ ਫਿਰ ਤੁਸੀਂ ਉਹਨੂੰ ਪਾਣੀ ਉੱਪਰ ਦੀ ਦੇ ਦਿਓ। ਤੇ ਹੁਣ ਮੈਂ ਸਾਰੇ ਬੂਟਿਆਂ ਨੂੰ ਇਸੇ ਤਰ੍ਹਾਂ ਹੀ ਪਾ ਦਾਂ, ਤੇ ਤੁਸੀਂ ਵੀ ਬਣਾ ਕੇ ਰੱਖੋ। ਤੇ ਇਹਦਾ ਜਿਹੜਾ ਤੁਸੀਂ ਚਾਰ ਦਿਨ ਦੇ ਬਾਅਦ ਤੁਸੀਂ ਦੇਖਿਓ ਕਿ ਜਿਹੜੇ ਤੁਹਾਡੇ ਬੂਟੇ ਆ ਨਾ ਉਹ ਕਿੰਨੇ ਜ਼ਿਆਦਾ ਕਾਲਾ ਉਹਨਾਂ ਦਾ ਰੰਗ ਤੁਸੀਂ ਦੇਖਿਓ ਹੋ ਜਾਣਾ, ਤੇ ਗਰੋਥ ਦੇਖਿਓ ਇੱਕਦਮ ਵਧੂਗੀ ਇਹਦੇ ਨਾਲ। ਆ ਪੱਤਿਆਂ ਦਾ ਰੰਗ ਤੁਸੀਂ ਦੇਖੋ ਕਿਸ ਤਰ੍ਹਾਂ ਦਾ, ਹੁਣ ਥੋੜ੍ਹਾ ਨਾ ਇਹ ਪੈਰਟ ਕਲਰ 'ਚ ਹੋ ਗਿਆ ਹਲਦੀ ਦਾ ਰੰਗ। ਤੇ ਅੱਜ ਤੋਂ ਚਾਰ ਦਿਨ ਬਾਅਦ ਮੈਂ ਤੁਹਾਨੂੰ ਦਿਖਾਉਂਗੀ, ਤੁਸੀਂ ਫਿਰ ਪੱਤਿਆਂ ਦਾ ਰੰਗ ਦੇਖਿਓ।
ਬਿਲਕੁਲ ਬੂਟਿਆਂ ਨੇ ਨਾ ਜਿਹੜੀ ਗਰੋਥ ਫੜ ਲੈਣੀ ਆ ਤੇ ਇੱਕ ਜਿਹੜੀ ਇਹਦੇ ਨਾਲ ਗੰਢੀ ਆ ਹਲਦੀ ਦੀ, ਉਹ ਬਹੁਤ ਮੋਟੀ ਹੋਊਗੀ। ਉਹ ਤਾਂ ਚਲੋ ਆਪਾਂ ਤੁਹਾਨੂੰ ਉਦੋਂ ਹੀ ਦਿਖਾ ਸਕਦੇ ਹਾਂ ਜਦੋਂ ਹਲਦੀ ਪੱਟਾਂਗੇ ਨਾ, ਤੇ ਉਦੋਂ ਆਪਾਂ ਤੁਹਾਨੂੰ ਦਿਖਾ ਦਾਂਗੇ ਕਿ ਆਪਣੀ ਹਲਦੀ ਕਿਹੋ ਜਿਹੀ ਹੋਈ ਆ। ਤੇ ਬਾਕੀ ਜਿਹੜਾ ਬਚ ਗਿਆ ਉਹ ਮੈਂ ਭਿੰਡੀਆਂ ਦੇ ਬੂਟਿਆਂ ਨੂੰ ਪਾ ਦੇਣਾ। ਖਾਦ ਮੈਂ ਸਾਰੇ ਬੂਟਿਆਂ ਨੂੰ ਪਾ ਦਿੱਤੀ ਆ ਤੇ ਕੁਛ ਮੇਰੇ ਕੋਲ ਹੋਰ ਪਈਆਂ ਸੀਗੀਆਂ, ਮੈਨੂੰ ਲੱਗਾ ਵੀ ਸ਼ਾਇਦ ਸਰ ਜਾਣਾ ਸਾਰੀਆਂ ਦਾ, ਪਰ ਕਿਉਂਕਿ ਹਲਦੀ ਦੇ ਬੂਟੇ ਕਾਫੀ ਜ਼ਿਆਦਾ ਇਸ ਕਰਕੇ ਘੱਟ ਗਏ। ਤੇ ਮੈਂ ਥੋੜ੍ਹੀ ਜਿਹੀ ਹੋਰ ਕੁੱਟੀ, ਕੁੱਟ ਕੇ ਫਿਰ ਮੈਂ ਸਾਰੀਆਂ ਮੈਂ ਭਿੰਡੀਆਂ ਨੂੰ ਵੀ ਪਾਤੀ ਤੇ ਜਿੰਨੀਆਂ ਵੀ ਸਬਜ਼ੀਆਂ ਸੀ ਸਾਰੀਆਂ ਨੂੰ ਮੈਂ ਇੱਕ ਵਾਰੀ ਪਾਤੀ ਆ। ਤੇ ਹੁਣ ਆਪਾਂ ਪੰਜ ਚਾਰ ਦਿਨ ਬਾਅਦ ਦੇਖਾਂਗੇ ਕਿ ਕੀ ਆਪਾਂ ਨੂੰ ਇਹਦਾ ਰਿਜ਼ਲਟ ਜਿਹੜਾ ਉਹ ਮਿਲਦਾ, ਤੇ ਤੁਹਾਡੇ ਨਾਲ ਵੀ ਆਪਾਂ ਵੀਡੀਓ ਜਿਹੜੀ ਉਹ ਸ਼ੇਅਰ ਕਰਾਂਗੇ। ਤੇ ਤੁਸੀਂ ਵੀ ਘਰ ਦੇ ਵਿੱਚ ਸਬਜ਼ੀਆਂ ਜ਼ਰੂਰ ਲਗਾਓ ਜੇ ਤੁਸੀਂ ਗਰਮੀਆਂ ਵਾਲੀਆਂ ਨਹੀਂ ਲਗਾਈਆਂ, ਤੇ ਹੁਣ ਸਰਦੀਆਂ ਵਾਲੀਆਂ ਸਟਾਰਟ ਹੋ ਗਈਆਂ ਬਸ, ਤੇ ਤੁਸੀਂ ਉਹ ਲਗਾਓ। ਤੇ ਹੁਣ ਮੈਂ ਤੁਹਾਨੂੰ ਸਬਜ਼ੀ ਤੋੜ ਕੇ ਵੀ ਦਿਖਾ ਦਿੰਨੀ ਆ, ਅਗਲੀ ਵੀਡੀਓ ਦੇ ਵਿੱਚ ਦਿਖਾਵਾਂਗੇ ਕਿ ਵੀਡੀਓ ਬਹੁਤ ਲੰਬੀ ਹੋ ਗਈ ਆ। ਤੇ ਜੇ ਤੁਸੀਂ ਮੇਰੀ ਵੀਡੀਓ ਦੇਖ ਰਹੇ ਹੋ, ਮੇਰੇ ਚੈਨਲ ਨੂੰ ਦੇਖਦੇ ਹੋ, ਤਾਂ ਮੇਰਾ ਚੈਨਲ ਪਲੀਜ਼ ਸਬਸਕ੍ਰਾਈਬ ਕਰਕੇ ਜ਼ਰੂਰ ਰੱਖੋ। ਆਉਣ ਵਾਲੇ ਸਮੇਂ ਵਿੱਚ ਆਪਾਂ ਤੁਹਾਡੇ ਲਈ ਇਹੋ ਜਿਹੀਆਂ ਵੀਡੀਓ ਲੈ ਕੇ ਆਉਂਦਾ ਆਉਂਦੇ ਰਵਾਂਗੇ। ਔਰਗੈਨਿਕ ਸਬਜ਼ੀਆਂ ਜਿਹੜੀਆਂ ਬੀਜਣੀਆਂ ਉਹਦੇ ਆਧਾਰ 'ਤੇ, ਕਿਉਂਕਿ ਮੈਨੂੰ ਬਹੁਤ ਸਮਾਂ ਹੋ ਗਿਆ ਆ ਇਹ ਸਬਜ਼ੀਆਂ ਲਗਾਉਂਦੀ ਨੂੰ ਇਸ ਤਰ੍ਹਾਂ ਦੀਆਂ, ਤੇ ਜਿੰਨੀ ਕੁ ਮੈਨੂੰ ਜਾਣਕਾਰੀ ਹੈਗੀ ਆ ਉਨੀ ਕੁ ਆਪਾਂ ਤੁਹਾਨੂੰ ਦੇਣ ਦੀ ਜ਼ਰੂਰ ਕੋਸ਼ਿਸ਼ ਕਰਾਂਗੇ। ਜੇ ਤੁਹਾਨੂੰ ਕੋਈ ਜਾਣਕਾਰੀ ਹੈਗੀ ਆ ਤੇ ਤੁਸੀਂ ਵੀ ਮੇਰੇ ਨਾਲ ਜਿਹੜੀ ਵੀਡੀਓ ਆ ਉਹ ਜ਼ਰੂਰ ਸ਼ੇਅਰ ਕਰਿਓ। ਆਪਣੇ ਇਸ ਤਰ੍ਹਾਂ ਦੇ ਕੀਟ ਪਤੰਗੇ ਬਹੁਤ ਮਿਲ ਜਾਂਦੇ ਆ, ਕਿਉਂਕਿ ਕੋਈ ਖਾਦ ਦਵਾਈ ਵਗੈਰਾ ਨਹੀਂ ਹੁੰਦੀ ਨਾ, ਇਸ ਕਰਕੇ ਪੱਤੇ ਤੁਸੀਂ ਦੇਖੋ ਹਲਦੀ ਦੇ, ਇੱਕ ਵੀ ਪੱਤਾ ਕਿਤੇ ਉਹ ਤੁਸੀਂ ਦੇਖ ਲਓ ਬਿਲਕੁਲ ਵੀ ਕਾਣਾ ਨਹੀਂ ਹੋਊਗਾ, ਨਾ ਇਹਦੇ ਵਿੱਚ ਕੋਈ ਛੇਦ ਹੋਊਗਾ ਨਾ ਕੁਛ ਹੋਊਗਾ। ਤੇ ਕੀਟ ਤੁਹਾਨੂੰ ਇਸ ਤਰ੍ਹਾਂ ਆਮ ਹੀ ਦੇਖਣ ਨੂੰ ਮਿਲ ਜਾਣਗੇ। ਆ ਦੇਖੋ ਤੁਸੀਂ ਬੈਠਾ, ਪਰ ਇਹ ਕੱਟਣਗੇ ਨਹੀਂ, ਕਿਉਂਕਿ ਇਹਦੇ ਵਿੱਚ ਜਿਹੜੇ ਨਿੰਮ ਦੇ ਪੱਤਿਆਂ ਦੀ ਸਪਰੇਅ ਕੀਤੀ ਹੋਈ ਆ ਨਾ, ਉਹਦਾ ਕਰਕੇ ਜਿਹੜਾ ਕੋਈ ਵੀ ਕੀਟ ਆਉਂਦਾ ਆ ਨਾ, ਉਹ ਪੱਤਿਆਂ ਨੂੰ ਕੱਟਦਾ ਨਹੀਂ ਹੈਗਾ, ਬਸ ਇਸ ਤਰ੍ਹਾਂ ਬੈਠੇ ਰਹਿੰਦੇ ਆ ਉੱਤੇ। ਤੇ ਕਿਉਂਕਿ ਪੋਲੀਨੇਸ਼ਨ ਵਾਸਤੇ ਵੀ ਕੀਟਾਂ ਦਾ ਆਉਣਾ ਜ਼ਰੂਰੀ ਆ, ਤੇ ਜੇ ਆਪਾਂ ਕੈਮੀਕਲ ਵਰਤਾਂਗੇ ਤੇ ਫਿਰ ਜਿਹੜੇ ਆ ਕੀਟ ਪਤੰਗੇ, ਤਿਤਲੀਆਂ, ਮਧੂਮੱਖੀਆਂ ਇਹ ਨਹੀਂ ਆਉਂਦੀਆਂ। ਤੇ ਤੁਸੀਂ ਮੈਂ ਆਮ ਹੀ ਵੀਡੀਓਜ਼ ਦੇ ਵਿੱਚ ਜ਼ਿਆਦਾਤਰ ਦੇਖਦੀ ਹਾਂ ਕਿ ਹੈਂਡ ਪੋਲੀਨੇਸ਼ਨ ਕਰਦੇ ਆ, ਪਰ ਮੈਂ ਅੱਜ ਤੱਕ ਵੀ ਕਦੀ ਹੈਂਡ ਪੋਲੀਨੇਸ਼ਨ ਕਿਸੇ ਵੀ ਸਬਜ਼ੀ ਦੇ ਵਿੱਚ ਨਹੀਂ ਕੀਤਾ। ਜਿੰਨੀ ਲੱਗ ਗਈ ਕੁਦਰਤੀ ਤੌਰ 'ਤੇ ਬਸ ਓਨੀ ਆਪਾਂ ਨੂੰ ਠੀਕ ਆ। ਤੇ ਇੱਕ ਆਹ ਦੇਖੋ ਤੁਸੀਂ ਦੇਖੋ ਪੜੋਲ ਲੱਗਾ ਹੋਇਆ, ਸਵੇਰੇ ਮੈਂ ਦੇਖ ਕੇ ਗਈ ਸੀ ਤੇ ਇੱਥੋਂ ਕੁ ਤੱਕ ਸੀ, ਤੇ ਉਦੋਂ ਮੇਰਾ ਕੈਮਰਾ ਫੋਨ ਗਰਮ ਹੋ ਗਿਆ ਤੇ ਮੇਰੇ ਕੋਲ ਫਿਰ ਵੀਡੀਓ ਨਹੀਂ ਬਣੀ ਤੇ ਚੱਲਿਆ ਨਹੀਂ ਫੋਨ। ਤੇ ਹੁਣ ਆਪਾਂ ਇਹਦੀ ਕਰਦੇ ਹਾਂ ਤੁੜਾਈ। ਤੇ ਆਪਾਂ ਕਦੀ ਵੀ ਹੈਂਡ ਪੋਲੀਨੇਸ਼ਨ ਨਹੀਂ ਕੀਤਾ, ਆਪਣੇ ਆਪ ਹੀ ਤੁਸੀਂ ਦੇਖ ਲਓ ਦੂਜੀ ਮੰਜ਼ਿਲ ਤੇ ਆਏ ਵਾਲੀਆਂ ਸਬਜ਼ੀਆਂ ਲੱਗੀਆਂ ਹੋਈਆਂ, ਤੇ ਇੱਥੇ ਵੀ ਬਿਲਕੁਲ ਜਿਹੜਾ ਪੋਲੀਨੇਸ਼ਨ ਕੁਦਰਤੀ ਤੌਰ ਤੇ ਹੋ ਜਾਂਦਾ। ਤਾਂ ਤੁਸੀਂ ਦੇਖ ਲਓ, ਮੈਨੂੰ ਲੱਗਦਾ ਢਾਈ ਤਿੰਨ ਫੁੱਟ ਦਾ ਪੜੋਲ ਹੋਣਾ। ਬਾਕੀ ਹਰ ਇੱਕ ਸਟੇਟ ਦੀ ਆਪਣੀ ਭਾਸ਼ਾ ਹੁੰਦੀ ਆ, ਅਸੀਂ ਪੜੋਲ ਕਹਿੰਦੇ ਆ, ਸਨੇਕ ਗੋਡ ਵੀ ਸ਼ਾਇਦ ਇਹਨੂੰ ਕਹਿ ਦਿੰਦੇ ਆ, ਤੇ ਬਾਕੀ ਸਨੇਕ ਵਰਗਾ ਹੀ ਹੁੰਦਾ। ਤੇ ਇਹਦੀ ਖੁਸ਼ਬੂ ਬੜੀ ਸੋਹਣੀ ਲੱਗਦੀ ਮੈਨੂੰ, ਬਾਕੀ ਤਾਂ ਜਿਹੜੀਆਂ ਗੱਲਾਂ ਦੀਆਂ ਗੱਲਾਂ, ਖੁਸ਼ਬੂ ਬਹੁਤ ਸੋਹਣੀ ਹੁੰਦੀ ਹੈ ਇਸਦੀ। ਤੇ ਹੁਣ ਆਪਾਂ ਬਾਕੀ ਵੀ ਸਬਜ਼ੀਆਂ ਤੋੜ ਦਈਏ। ਤੇ ਜੇ ਤੁਹਾਨੂੰ ਮੇਰੀ ਵੀਡੀਓ ਵਧੀਆ ਲੱਗੀ ਆ ਤਾਂ ਮੇਰੇ ਚੈਨਲ ਨੂੰ ਸਬਸਕ੍ਰਾਈਬ ਕਰਕੇ ਜ਼ਰੂਰ ਰੱਖੋ। ਧੰਨਵਾਦ ਜੀ ਤੁਹਾਡਾ ਸਾਰਿਆਂ ਦਾ ਬਹੁਤ ਬਹੁਤ ਆਪਣਾ ਕੀਮਤੀ ਸਮੇਂ ਦੇਣ ਨੂੰ। ਸਤਿ ਸ਼੍ਰੀ ਅਕਾਲ ਜੀ, ਜਿਉਂਦੇ ਵਸਦੇ ਰਹੋ।